Himachal ਦੇ ਵਿੱਚ ਮੀਂਹ ਕਹਿਰ ਬਣ ਕੇ ਵਰ ਰਿਹਾ ਹੈ। ਹਰ ਪਾਸੇ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲ ਰਿਹਾ ਹੈ। Mandi ਦੇ ਵਿੱਚ ਮੁੜ ਬੱਦਲ ਫਟ ਗਿਆ ਤੇ ਇਸ ਬੱਦਲ ਫਟਣ ਦੇ ਨਾਲ ਤਬਾਹੀ ਦੀਆਂ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਇਸ ਨੂੰ ਦੇਖ ਕੇ ਤੁਹਾਡੇ ਵੀ ਲੂੰ ਕੰਡੇ ਖੜੇ ਹੋ ਜਾਣਗੇ, ਕਿਉਂਕਿ ਘਰ ਪਾਣੀ ਦੇ ਵਿੱਚ ਰੁੜ ਗਏ, ਜੋ ਲੋਕਾਂ ਦੀਆਂ ਗੱਡੀਆਂ ਸੀ ਉਹ ਮਲਬੇ ਦੇ ਵਿੱਚ ਦਬ ਗਈਆਂ ਅਤੇ ਇਸ ਬੱਦਲ ਫਟਣ ਦੇ ਨਾਲ ਦੋ ਲੋਕਾਂ ਦੀ ਮੌਤ ਹੋ ਚੁੱਕੀ ਹੈ। ਕਈ ਲੋਕਾਂ ਦਾ ਹਾਲੇ ਰੈਸਕਿਊ ਕੀਤਾ ਜਾ ਰਿਹਾ ਹੈ। ਤਬਾਹੀ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Mandi ਦੀਆਂ, ਜਿੱਥੇ Mandi ਦੇ ਵਿੱਚ ਇਸ ਵੇਲੇ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਲੋਕਾਂ ਨੂੰ ਘਰਾਂ ਚੋਂ ਬਾਹਰ ਕੱਢਿਆ ਜਾ ਰਿਹਾ ਹੈ, ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾ ਰਿਹਾ ਹੈ, ਕਿਉਂਕਿ ਕੱਲ ਰਾਤ ਦਾ ਸਮਾਂ ਹੁੰਦਾ ਹੈ ਜਦੋਂ ਅਚਾਨਕ ਬੱਦਲ ਫਟ ਜਾਂਦਾ ਹੈ। Himachal ਦੇ ਵਿੱਚ ਜਿਸ ਤਰੀਕੇ ਦੇ ਨਾਲ ਲਗਾਤਾਰ ਮੀਂਹ ਪੈ ਰਿਹਾ ਹੈ, ਮੌਸਮ ਵਿਭਾਗ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਹੈ ਕਿ ਹੋਰ 24 ਘੰਟਿਆਂ ਦੇ ਵਿੱਚ Himachal ਤੇ Mandi ਦੇ ਵਿੱਚ ਇਸੇ ਤਰੀਕੇ ਦੇ ਨਾਲ ਮੀਂਹ ਵਰੇਗਾ ਤੇ ਮੀਂਹ ਵਰਨ ਦੇ ਨਾਲ ਜੋ ਕੁਦਰਤ ਦਾ ਵਿਕਰਾਲ ਰੂਪ ਹੈ, ਕੁਦਰਤ ਦਾ ਭਿਆਨਕ ਰੂਪ ਹੈ, ਉਹ ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ। ਇੱਕ ਇੱਕ ਕਰਕੇ ਤੁਹਾਨੂੰ ਤਬਾਹੀ ਦੀਆਂ ਇਹ ਤਸਵੀਰਾਂ ਦਿਖਾਵਾਂਗੇ ਆਪਣੀ ਸਕਰੀਨ ਤੇ, ਜੋ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਹਰ ਪਾਸੇ ਤਬਾਹੀ ਨਜ਼ਰ ਆ ਰਹੀ ਹੈ। ਮਲਬੇ ਦੇ ਵਿੱਚ ਘਰ ਤਬਦੀਲ ਹੋ ਚੁੱਕੇ ਨੇ। ਇਹ ਸੜਕਾਂ ਜਿੱਥੇ ਲੋਕ ਆਪਣੀਆਂ ਗੱਡੀਆਂ ਲੈ ਕੇ ਜਾਂਦੇ ਸੀ, ਅੱਜ ਇਹ ਨਹਿਰਾਂ ਬਣ ਚੁੱਕੀਆਂ ਨੇ। ਪਾਣੀ ਦਾ ਉਫਾਨ ਕਿੰਨਾ ਹੈ, ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ। ਲੋਕਾਂ ਦੇ ਘਰਾਂ ਦਾ ਨੁਕਸਾਨ ਹੋ ਚੁੱਕਿਆ ਹੈ, ਜਾਨੀ ਨੁਕਸਾਨ ਵੀ ਹੋਇਆ ਹੈ ਤੇ ਮੌਸਮ ਵਿਭਾਗ ਦੇ ਵੱਲੋਂ ਲਗਾਤਾਰ ਚੇਤਾਵਨੀ ਦਿੱਤੀ ਜਾ ਰਹੀ ਹੈ। ਅਗਲੀ ਤਸਵੀਰ ਤੁਹਾਨੂੰ ਦਿਖਾਵਾਂਗੇ ਕਿਸ ਤਰੀਕੇ ਦੇ ਨਾਲ ਬਾਰੀਆਂ ਤੋੜ ਕੇ ਲੋਕਾਂ ਦਾ ਰੈਸਕਿਊ ਕੀਤਾ ਜਾ ਰਿਹਾ ਹੈ। ਗੌਰ ਨਾਲ ਜ਼ਰਾ ਇਹ ਤਸਵੀਰਾਂ ਦੇਖੋ ਕਿਸ ਤਰੀਕੇ ਦੇ ਨਾਲ ਪੌੜੀ ਦੇ ਉੱਤੇ ਲੋਕ ਚੜੇ ਹੋਏ ਨੇ, ਕਿਉਂਕਿ ਨੀਚੇ ਪਾਣੀ ਵੜਿਆ ਹੋਇਆ ਹੈ। ਲੋਕਾਂ ਦੇ ਘਰਾਂ ਦੇ ਵਿੱਚ ਮਲਬਾ ਵੜ ਚੁੱਕਿਆ ਹੈ ਤੇ ਲੋਕ ਜਿਹੜੇ ਨੇ ਸਹਿਮੇ ਹੋਏ ਨੇ, ਡਰ ਦੇ ਵਿੱਚ ਨੇ ਤੇ ਉਹਨਾਂ ਲੋਕਾਂ ਦਾ ਰੈਸਕਿਊ ਕੀਤਾ ਜਾ ਰਿਹਾ ਹੈ। ਕੁਝ ਲੋਕ ਜ਼ਖਮੀ ਵੀ ਹੋਏ ਨੇ ਜਿਨ੍ਹਾਂ ਨੂੰ ਨਜ਼ਦੀਕੀ ਹਸਪਤਾਲਾਂ ਦੇ ਵਿੱਚ ਪਹੁੰਚਾਇਆ ਜਾ ਰਿਹਾ ਹੈ। ਤਸਵੀਰ ਦੋ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪਾਣੀ ਕਿੰਨਾ ਜ਼ਿਆਦਾ ਇਹਨਾਂ ਨਦੀਆਂ ਦੇ ਨਾਲੇ ਦਾ ਰੂਪ ਧਾਰ ਚੁੱਕਾ ਹੈ। ਲੋਕਾਂ ਨੂੰ ਕੱਢਿਆ ਜਾ ਰਿਹਾ ਹੈ। ਇਹ ਘਰ ਦੇ ਵਿੱਚ ਲੋਕ ਜਿਹੜੇ ਨੇ ਅੰਦਰ ਸੀਗੇ, ਜਦੋਂ ਬੱਦਲ ਫਟਦਾ ਹੈ ਲੋਕ ਘਰਾਂ ਦੇ ਵਿੱਚ ਕੈਦ ਹੋ ਜਾਂਦੇ ਨੇ ਤੇ ਉਹਨਾਂ ਦੇ ਆਲੇ ਦੁਆਲੇ ਉਹਨਾਂ ਨੂੰ ਦਿਖਦੀ ਹੈ ਤਬਾਹੀ। ਸਥਾਨਕ ਲੋਕ ਇਸ ਵੇਲੇ ਸਭ ਤੋਂ ਜ਼ਿਆਦਾ ਅੱਗੇ ਆ ਰਹੇ ਨੇ ਆਪਣੇ ਸਾਥੀਆਂ ਨੂੰ ਬਚਾਉਣ ਦੇ ਵਿੱਚ। ਪੁਲਿਸ ਪ੍ਰਸ਼ਾਸਨ ਲਗਾਤਾਰ ਜੁਟਿਆ ਹੋਇਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਰਾਤ ਤੋਂ ਹੀ Himachal ਦੇ ਵਿੱਚ ਇਹ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲ ਰਿਹਾ ਹੈ। ਬੂਹੇ ਬਾਰੀਆਂ ਤੋੜ ਕੇ ਲੋਕਾਂ ਨੂੰ ਘਰਾਂ ਚੋਂ ਬਾਹਰ ਕੱਢਿਆ ਜਾ ਰਿਹਾ ਹੈ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ Himachal ਦੇ ਵਿੱਚ ਜੋ ਇਸ ਵੇਲੇ ਹਾਲਾਤ ਬਣੇ ਹੋਏ ਨੇ। ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ, ਪੰਜਾਬ ਦੇ ਵਿੱਚ ਵੀ ਮੀਂਹ ਪੈ ਰਿਹਾ ਹੈ, ਵੱਖ-ਵੱਖ ਥਾਵਾਂ ਦੇ ਉੱਤੇ ਮੀਂਹ ਪੈ ਰਿਹਾ ਹੈ। ਇਸ ਤੋਂ ਇਲਾਵਾ Himachal ਦੇ ਵਿੱਚ ਤਾਂ ਇਸ ਵੇਲੇ ਜੋ ਕੁਦਰਤ ਹੈ, ਜੋ ਮੀਂਹ ਲੋਕਾਂ ਨੂੰ ਗਰਮੀ ਤੋਂ ਰਾਹਤ ਦੇ ਰਿਹਾ ਹੈ, ਪੰਜਾਬ ਦੇ ਵਿੱਚ ਉਹੀ ਮੀਂਹ Himachal ਦੇ ਵਿੱਚ ਤਬਾਹੀ ਦਾ ਕਾਰਨ ਬਣ ਰਿਹਾ ਹੈ। ਹੜ੍ਹ ਵਰਗੇ ਹਾਲਾਤ ਇੱਥੇ ਬਣ ਚੁੱਕੇ ਨੇ। Mandi ਦੇ ਵਿੱਚ ਸਭ ਤੋਂ ਜ਼ਿਆਦਾ ਖਤਰਾ ਮੰਡਰਾ ਰਿਹਾ ਹੈ ਕਿਉਂਕਿ 24 ਘੰਟੇ ਹਾਲੇ ਵੀ ਇੱਥੇ ਅਲਰਟ ਹੈ। ਤਬਾਹੀ ਹੋ ਚੁੱਕੀ ਹੈ, ਇਹ ਤਬਾਹੀ ਹਾਲੇ ਹੋਰ 24 ਘੰਟੇ ਰੁਕਣ ਦਾ ਨਾਂ ਨਹੀਂ ਲਏਗੀ। ਇਹ ਜ਼ਰਾ ਘਰਾਂ ਦੀਆਂ ਤਸਵੀਰਾਂ ਦੇਖੋ, ਕਿਸ ਤਰੀਕੇ ਦੇ ਨਾਲ ਘਰਾਂ ਦੇ ਵਿੱਚ ਪਾਣੀ ਵੜ ਚੁੱਕਾ ਹੈ, ਮਲਬਾ ਵੜ ਚੁੱਕਾ ਹੈ। ਲੋਕ, ਜੋ ਜਾਣਕਾਰੀ ਸਾਹਮਣੇ ਆ ਰਹੀ ਹੈ, ਸੁੱਤੇ ਪਏ ਸੀ ਤੇ ਇਸੇ ਦਰਮਿਆਨ ਜਦੋਂ ਬੱਦਲ ਫਟਦਾ ਹੈ, Mandi ਦੇ ਜੇਲ ਰੋਡ ਦੇ ਕੋਲ ਬੱਦਲ ਫਟਦਾ ਹੈ, ਉਸ ਦੇ ਕੋਲ ਇੱਕ ਨਾਲਾ ਹੁੰਦਾ ਹੈ, ਨਾਲਾ ਉਫਾਨ ਤੇ ਆ ਜਾਂਦਾ ਹੈ। ਨਾਲੇ ਦੇ ਵਿੱਚ ਹੜ੍ਹ ਦੇ ਕਾਰਨ ਜੋ ਮਲਬਾ ਹੁੰਦਾ ਹੈ ਲੋਕਾਂ ਦੇ ਘਰਾਂ ਦੇ ਵਿੱਚ ਚਲ ਜਾਂਦਾ ਹੈ। ਜਿਨ੍ਹਾਂ ਲੋਕਾਂ ਦਾ ਘਰ ਨੀਵਾਂ ਹੈ, ਉਹਨਾਂ ਦੇ ਘਰਾਂ ਦੇ ਵਿੱਚ ਮਲਬਾ ਵੜ ਜਾਂਦਾ ਹੈ। ਲੋਕ ਸੋ ਰਹੇ ਹੁੰਦੇ ਨੇ ਤੇ ਅਚਾਨਕ ਇਹ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਇਹਨਾਂ ਦੇ ਨਾਲ ਹੋ ਕੀ ਰਿਹਾ ਹੈ। ਦੋ ਲੋਕਾਂ ਦੀ ਮੌਤ ਹੋ ਗਈ ਹੈ, ਕਈ ਲੋਕਾਂ ਦਾ ਰੈਸਕਿਊ ਜਿਹੜਾ ਕੀਤਾ ਜਾ ਰਿਹਾ ਹੈ। ਗੱਡੀਆਂ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਗੱਡੀਆਂ ਦਾ ਕਿੰਨਾ ਨੁਕਸਾਨ ਹੋ ਚੁੱਕਾ ਹੈ। ਜੋ ਗੱਡੀਆਂ ਪਾਰਕਿੰਗ ਦੇ ਵਿੱਚ ਖੜੀਆਂ ਸੀ, ਇਹ ਜ਼ਰਾ ਐਕਟਿਵਾ ਦਾ ਹਾਲ ਦੇਖ ਲਓ। ਐਕਟਿਵਾ ਦਾ ਅਗਲਾ ਹਿੱਸਾ ਪੂਰੀ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਹੈ। ਜਦੋਂ ਵੀ ਨਦੀਆਂ ਨਾਲੇ ਦੇ ਵਿੱਚ ਉਫਾਨ ਆਂਦਾ ਹੈ, ਮਲਬਾ ਵੱਡੀ ਗਿਣਤੀ ਦੇ ਵਿੱਚ, ਵੱਡੀ ਮਾਤਰਾ ਦੇ ਵਿੱਚ ਇਹਨਾਂ ਦੇ ਨਾਲ ਰੁੜ ਕੇ ਅੱਗੇ ਆ ਜਾਂਦਾ ਹੈ। ਜੋ ਚੀਜ਼ ਇਹਨਾਂ ਦੇ ਅੱਗੇ ਆਂਦੀ ਹੈ, ਉਸ ਨੂੰ ਰੋੜ ਕੇ ਆਪਣੇ ਨਾਲ ਬਹਾਅ ਦੇ ਵਿੱਚ ਇੰਨਾ ਤੇਜ਼ ਹੁੰਦਾ ਹੈ ਕਿ ਅੱਗੇ ਲੈ ਜਾਂਦੀ ਹੈ। ਇਹੀ ਤਸਵੀਰਾਂ ਨੇ, ਤੁਸੀਂ ਗੱਡੀਆਂ ਦਾ ਹਾਲ ਜ਼ਰਾ ਦੇਖੋ। ਲੱਖਾਂ ਦੀਆਂ ਇਹ ਗੱਡੀਆਂ ਨੇ ਜੋ ਪਾਰਕਿੰਗ ਦੇ ਲਈ ਇਹਨਾਂ ਨੇ ਇੱਥੇ ਖੜੀਆਂ ਕੀਤੀਆਂ ਸੀ, ਪਰ ਜਦੋਂ ਹੀ Mandi ਦੇ ਜੇਲ ਰੋਡ ਦੇ ਵਿੱਚ ਜੋ ਨਾਲਾ ਹੁੰਦਾ ਹੈ, ਉੱਥੇ ਉਫਾਨ ਆਂਦਾ ਹੈ, ਹੜ੍ਹ ਆਂਦਾ ਹੈ ਤੇ ਇਹ ਸਾਰੀਆਂ ਗੱਡੀਆਂ ਜਿਹੜੀਆਂ ਨੇ ਰੁੜ ਜਾਂਦੀਆਂ ਨੇ। ਗੱਡੀਆਂ ਦਾ ਕਾਫੀ ਨੁਕਸਾਨ ਹੋਇਆ ਹੈ। 15 ਤੋਂ ਵੱਧ ਗੱਡੀਆਂ ਜਿਹੜੀਆਂ ਨੇ ਦੱਸੀਆਂ ਜਾ ਰਹੀਆਂ ਨੇ ਜਿਨ੍ਹਾਂ ਦਾ ਨੁਕਸਾਨ ਹੋਇਆ ਹੈ। ਜੇਲ ਰੋਡ ਤੇ ਹਸਪੀਟਲ ਰੋਡ ਦੇ ਵਿੱਚ ਹਾਲਾਤ ਸਭ ਤੋਂ ਜ਼ਿਆਦਾ ਖਰਾਬ ਨੇ। ਅਚਾਨਕ ਸੈਲਾਬ ਆ ਜਾਂਦਾ ਹੈ, ਭਾਰੀ ਮਲਬਾ, ਸੜਕਾਂ ਪੂਰੀ ਤਰੀਕੇ ਦੇ ਨਾਲ ਜਾਮ ਹੋ ਚੁੱਕੀਆਂ ਨੇ। ਲੋਕਾਂ ਦੇ ਵਿੱਚ ਇਸ ਵੇਲੇ ਡਰ ਦਾ ਮਾਹੌਲ ਹੈ। ਜਿਹੜੇ ਲੋਕ ਇਸ ਨਾਲੇ ਦੇ ਨੇੜੇ ਰਹਿ ਰਹੇ ਨੇ, ਉਹਨਾਂ ਦੇ ਤਾਂ ਇਸ ਵੇਲੇ ਘਰ ਵੀ ਖਾਲੀ ਕਰਾਏ ਜਾ ਰਹੇ ਨੇ ਕਿਉਂਕਿ ਖਤਰਾ ਹਾਲੇ ਟਲਿਆ ਨਹੀਂ ਹੈ। ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਵਿੱਚ ਇਸ ਵੇਲੇ ਡਰ ਦਾ ਮਾਹੌਲ ਹੈ। Mandi ਪੁਲਿਸ ਕੰਟਰੋਲ ਰੂਮ ਨੂੰ ਜਾਣਕਾਰੀ ਮਿਲੀ ਸੀ ਕਿ ਦੋ ਲੋਕਾਂ ਦੀ ਮੌਤ ਹੋ ਚੁੱਕੀ ਹੈ, ਤਾਂ ਜੋ ਨੌਜਵਾਨ ਨੇ ਉਸ ਦੇ ਵਿੱਚ ਇੱਕ ਮਹਿਲਾ ਸੀ ਅਤੇ ਇੱਕ ਵਿਅਕਤੀ ਸੀ, ਜਿਨ੍ਹਾਂ ਦੀ ਮ੍ਰਿਤਕ ਦੇਹ ਜਿਹੜੀ ਆ ਮਲਬੇ ਦੇ ਵਿੱਚੋਂ ਬਰਾਮਦ ਕੀਤੀ ਗਈ ਹੈ। ਦੇਰ ਰਾਤ ਤੋਂ ਹੀ ਮੁਸਲਾਧਾਰ ਮੀਂਹ ਪੈ ਰਿਹਾ ਹੈ। ਜੇਲ ਰੋਡ ਦੇ ਨਾਲ ਲੱਗਦਾ ਨਾਲਾ ਸੀ, ਜਿੱਥੇ ਅਚਾਨਕ ਹੜ੍ਹ ਆ ਜਾਂਦਾ ਹੈ, ਆਲੇ ਦੁਆਲੇ ਦੇ ਘਰਾਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਲੈਂਦਾ ਹੈ। ਸਵੇਰੇ 4 ਵਜੇ ਤੋਂ ਆਲੇ ਦੁਆਲੇ ਦੇ ਨਾਲੇ ਦੇ ਵਿੱਚ ਜੋ ਮਲਬਾ, ਜਿਹੜਾ ਘਰ ਜਿਨ੍ਹਾਂ ਦੇ ਨਿਚਲੀ ਮੰਜ਼ਿਲ ਤੇ ਘਰ ਸੀ, ਉਹਨਾਂ ਨੂੰ ਸਭ ਤੋਂ ਵੱਧ ਖਤਰਾ ਮਹਿਸੂਸ ਹੋਇਆ, ਉਹਨਾਂ ਦਾ ਘਰ ਜ਼ਿਆਦਾ ਨੁਕਸਾਨਿਆ ਗਿਆ। ਇਹ ਤਸਵੀਰਾਂ ਤੁਸੀਂ ਦੇਖੋ, ਪਾਣੀ ਦਾ ਵਹਾਅ ਕਿੰਨਾ ਤੇਜ਼ ਹੈ। ਇਸ ਪਾਣੀ ਦੇ ਤੇਜ਼ ਵਹਾਅ ਦੇ ਅੱਗੇ ਜੋ ਚੀਜ਼ ਆ ਰਹੀ ਹੈ, ਇਨਸਾਨ ਆ ਰਹੇ ਨੇ, ਗੱਡੀਆਂ ਆ ਰਹੀਆਂ ਨੇ, ਐਕਟਿਵਾ ਆ ਰਹੇ ਨੇ, ਘਰ ਆ ਰਹੇ ਨੇ, ਸਭ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਅੱਗੇ ਰੁੜਦੇ ਜਾ ਰਹੇ ਨੇ। ਲੋਕ ਇਸ ਵੇਲੇ ਡਰ ਦੇ ਮਾਹੌਲ ਦੇ ਵਿੱਚ ਨੇ। ਜੋ ਸਥਾਨਕ ਲੋਕ ਨੇ ਉਹ ਮਦਦ ਦੇ ਲਈ ਸਭ ਤੋਂ ਜ਼ਿਆਦਾ ਅੱਗੇ ਆ ਰਹੇ ਨੇ। ਆਪਣੇ ਜੋ ਪਿੰਡ ਦੇ ਲੋਕ ਹੋਣ, ਆਪਣੇ ਆਲੇ ਦੁਆਲੇ ਦੇ ਲੋਕ ਨੇ, ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਇਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ। ਇਹ ਤਸਵੀਰਾਂ ਤੁਹਾਨੂੰ ਵਾਰ-ਵਾਰ ਦਿਖਾ ਰਿਹਾ ਕਿ ਕਿਸ ਤਰੀਕੇ ਦੇ ਨਾਲ ਬਾਰੀਆਂ ਤੋੜ ਕੇ ਲੋਕਾਂ ਦਾ ਰੈਸਕਿਊ ਕੀਤਾ ਜਾ ਰਿਹਾ ਹੈ ਪੌੜੀ ਦੇ ਜ਼ਰੀਏ, ਕਿਉਂਕਿ ਘਰ ਦੇ ਵਿੱਚ ਮਲਬਾ ਆ ਚੁੱਕਾ ਹੈ। ਲੋਕ ਜਿਹੜੇ ਨੇ ਉਹ ਘਬਰਾ ਚੁੱਕੇ ਨੇ, ਬਾਹਰ ਨਿਕਲਣ ਦਾ ਰਸਤਾ ਨਹੀਂ ਰਿਹਾ, ਕਿਉਂਕਿ ਮਲਬੇ ਦੇ ਕਾਰਨ ਘਰ ਪੂਰੀ ਤਰੀਕੇ ਦੇ ਨਾਲ ਨੁਕਸਾਨਿਆ ਗਿਆ। ਤੇ ਇਸੇ ਹਾਲਾਤਾਂ ਦੇ ਵਿੱਚ ਜਿਹੜੇ ਲੋਕ ਜ਼ਖਮੀ ਨੇ ਉਹਨਾਂ ਨੂੰ ਸਟ੍ਰੈਚਰ ਤੇ ਲੰਮੇ ਪਾ ਕੇ ਲਿਜਾਇਆ ਜਾ ਰਿਹਾ ਹਸਪਤਾਲਾਂ ਦੇ ਵਿੱਚ। ਦੂਜੇ ਪਾਸੇ ਜਿਹੜੇ ਲੋਕ ਆਪਣੇ ਘਰਾਂ ਦੇ ਵਿੱਚ ਕੈਦ ਹੋ ਚੁੱਕੇ ਨੇ, ਜਿਨ੍ਹਾਂ ਦਾ ਘਰ ਪੂਰੀ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਤੇ ਖਤਰਾ ਹਾਲੇ ਵੀ ਉਹਨਾਂ ਤੇ ਮੰਡਰਾ ਰਿਹਾ, ਉਹਨਾਂ ਨੂੰ ਪੌੜੀ ਲਾ ਕੇ ਘਰਾਂ ਤੋਂ ਬਾਹਰ ਕੱਢਿਆ ਜਾ ਰਿਹਾ। ਇਸ ਘਰ ਦੇ ਵਿੱਚ ਕਰੀਬ 3 ਤੋਂ 4 ਮੈਂਬਰ ਸਨ ਜਿਨ੍ਹਾਂ ਨੂੰ ਰੈਸਕਿਊ ਜਿਨ੍ਹਾਂ ਦਾ ਕੀਤਾ ਗਿਆ। ਪੁਲਿਸ ਪ੍ਰਸ਼ਾਸਨ ਲਗਾਤਾਰ ਭੱਬਾ ਪੈ ਰਿਹਾ ਹੈ, ਲਗਾਤਾਰ ਰੈਸਕਿਊ ਜਿਹੜਾ ਕੀਤਾ ਜਾ ਰਿਹਾ ਹੈ। ਤਾਂ Mandi ਜ਼ਿਲ੍ਹੇ ਦੀਆਂ ਇਹ ਤਸਵੀਰਾਂ ਨੇ। Himachal ਦੇ ਵਿੱਚ ਇਸ ਵੇਲੇ ਹਾਲਾਤ ਕਿਸ ਤਰੀਕੇ ਦੇ ਨਾਲ ਬਣੇ ਹੋਏ ਨੇ, ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। Mandi ਦੇ ਵਿੱਚ ਰਾਤ ਨੂੰ ਬੱਦਲ ਫਟਦਾ ਹੈ ਤੇ ਹਰ ਪਾਸੇ ਤਬਾਹੀ ਹੀ ਤਬਾਹੀ ਨਜ਼ਰ ਆ ਰਹੀ ਹੈ। ਲੋਕਾਂ ਦੇ ਘਰ ਹੋਣ, ਲੋਕਾਂ ਦੀਆਂ ਗੱਡੀਆਂ ਹੋਣ, ਗੱਡੀਆਂ ਦਾ ਕੀ ਹਾਲ ਹੋ ਚੁੱਕਾ ਹੈ ਜ਼ਰਾ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਲਓ। ਗੱਡੀ ਜਿਹੜੀ ਇਹਨਾਂ ਨੇ ਪਾਰਕਿੰਗ ਦੇ ਵਿੱਚ ਖੜੀ ਕੀਤੀ ਸੀਗੀ, ਉਹ ਗੱਡੀ ਹੁਣ ਮਲਬਾ ਬਣ ਚੁੱਕੀ ਹੈ। ਇਸ ਗੱਡੀ ਦਾ ਕੱਖ ਵੀ ਨਹੀਂ ਬਚਿਆ। ਐਕਟਿਵਾ ਬੁਰੀ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ, ਕਿਉਂਕਿ ਪਾਣੀ ਦਾ ਵਹਾਅ ਇੰਨਾ ਤੇਜ਼ ਆਂਦਾ ਹੈ, ਜੋ ਗੱਡੀਆਂ ਹੋਣ ਅੱਗੇ ਐਕਟਿਵਾ ਹੋਣ, ਸਭ ਰੁੜ ਕੇ ਅੱਗੇ ਚਲੇ ਜਾਂਦਾ ਹੈ। ਤਾਂ ਇਸ ਤਰੀਕੇ ਦੇ ਨਾਲ ਹਾਲਾਤ ਜਿਹੜੇ ਨੇ Mandi ਦੇ ਵਿੱਚ ਬਣੇ ਹੋਏ ਨੇ। 24 ਘੰਟਿਆਂ ਦੇ ਲਈ ਅਲਰਟ ਵੀ ਜਾਰੀ ਕਰ ਦਿੱਤਾ ਗਿਆ ਹੈ। ਲੋਕਾਂ ਨੂੰ ਪ੍ਰਸ਼ਾਸਨ ਦੇ ਵੱਲੋਂ ਇਹਤਿਆਤ ਵਰਤਣ ਦੇ ਲਈ ਕਿਹਾ ਗਿਆ ਹੈ ਕਿ ਜੇਕਰ ਜ਼ਰੂਰੀ ਕੰਮ ਨਹੀਂ ਹੈ, ਘਰਾਂ ਤੋਂ ਬਾਹਰ ਨਾ ਨਿਕਲੋ, ਕਿਉਂਕਿ ਮੀਂਹ ਅਗਲੇ 24 ਘੰਟੇ ਦੇ ਵਿੱਚ ਇਸੇ ਤਰੀਕੇ ਦੇ ਨਾਲ ਹੋਰ ਪਵੇਗਾ। ਤੇ ਜੇਕਰ ਤੁਹਾਨੂੰ ਕੰਮ ਨਹੀਂ ਹੈ, ਆਪਣੇ ਘਰਾਂ ਦੇ ਵਿੱਚ ਹੀ ਰਹੋ, ਸੁਰੱਖਿਅਤ ਰਹੋ, ਕਿਉਂਕਿ ਬਾਹਰ ਜੋ ਹਾਲਾਤ ਨੇ ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਮਾੜਾ ਤੇ ਕਿੰਨਾ ਭਿਆਨਕ ਕੁਦਰਤ ਦਾ ਇਹ ਰੂਪ ਜਿਹੜਾ ਹੈ ਤੁਸੀਂ Himachal ਦੇ ਵਿੱਚ ਦੇਖ ਸਕਦੇ ਹੋ। ਮਿਊਨਿਸਪਲ ਕਮਿਸ਼ਨਰ ਜਿਹੜੇ ਨੇ ਮੌਕੇ ਤੇ ਪਹੁੰਚੇ ਨੇ, ਉਹਨਾਂ ਦੇ ਵੱਲੋਂ ਜਾਇਜ਼ਾ ਲਿਆ ਗਿਆ ਅਤੇ ਹਾਲਾਤ ਇਸ ਵੇਲੇ Mandi ਦੇ ਵਿੱਚ ਕੀ ਬਣੇ ਹੋਏ ਨੇ, ਆਓ ਸੁਣਦੇ ਹਾਂ।
देखिए, इमीडिएटली तो अभी कहा नहीं जा सकता, लेकिन बहुत ज़्यादा बारिश की वजह से जितना ऊपर का मलबा है उसको नीचे आप देख भी पा रहे हैं, पूरी की पूरी सड़क पे जो है वो मलबा ही मलबा और चट्टानें यहाँ पे आई हैं। तो Cloudburst का भी जो है ये घटना हो सकती है, लेकिन अभी चूंकि राहत कार्यों में ही सभी लोग लगे हुए हैं तो और धीरे धीरे ये पता भी चल जाएगा जैसे ही ऊपर पहाड़ों पे एक बार विजिट होती है। जेल रोड के पास जो है वो Mandi सदर ही एरिया में मुझे लगभग सुबह तड़के जो है कॉल आई थी काउंसलर साहब के द्वारा कि यहाँ पे जो जेल रोड के समीप साधनी नाला है वहाँ पे काफ़ी ज़्यादा नुकसान हो गया और कुछ लोगों की मृत्यु भी हुई है। तो जैसे ही कॉल आता है और सभी जितने भी स्थानीय लोग हैं वो पूरे बचाव में जो है वो राहत कार्यों में मैंने जब पहुंचा यहाँ पे तो लगे हुए थे और साथ में दो जो डेड बॉडीज़ हैं उसको रिट्रीव कर लिया गया है। लेकिन ऐसा लग रहा है कि बहुत तड़के जो है वो ऊपर पहाड़ों पे जितना बहुत ज़्यादा बारिश की वजह से लगभग वो पानी 3 जगह पे डाइवर्ट हो गया, जिसकी वजह से ना केवल मलबा, पत्थर, चट्टानें लेकिन पेड़ भी उखड़ के जो है उन सारे के सारे जो है नालों में आ गया था, जिसकी वजह से ओवरफ्लो होने की वजह से मलबा घरों में चला गया और जिसकी वजह से अनफॉर्चुनेटली 2 लोगों की अभी डेथ हो गई है। अभी रिलीफ और रेस्क्यू ऑपरेशन जारी है, स्थानीय लोग बहुत ज़्यादा मदद कर रहे हैं, साथ में पुलिस और एसडीआरएफ के जवानों को भी यहाँ पे आमंत्रित किया गया है और माननीय उपायुक्त महोदय भी जो है स्वयं इसका जायज़ा ले रहे हैं।